ਅੱਜ ਪੰਜਾਬ ਦੇ ਵਿੱਚ ਜਿਹੜੀ ਚੋਣਾਂ ਦੀ ਕੁਆਲਿਟੀ ਖਰਾਬ ਕਰਨ ਦਾ ਖਤਰਾ ਕੋਈ ਜਿਆਦਾ ਆਮੀ ਕਰਨ ਅਫੈਕਟ ਹੋਈ ਆ ਫੋੜੇ ਦੇ ਸੰਬੰਧ ਵਿੱਚ ਪਾ ਸਰਕਾਰ ਨੇ ਆਪਣੀ ਮਿਨਿਸਟਰੀ ਫੋਕੀਮ ਮੰਡੀਆਂ ਭੇਜੀ ਆ ਤਾਂ ਕਿ ਅਸਲੀ ਪਤਾ ਲੱਗ ਸਕੇ ਕੁਆਲਿਟੀ ਵਿੱਚ ਡੈਮੇਜ ਦਸਕਾਦ ਵਗੈਰਾ ਕਿੰਨਾ ਜਿਆਦਾ ਵਧਿਆ ਕਿੰਨਾ ਘਟਿਆ ਹਾਈ ਲੇਵਲ ਦੀ ਕੁਆਲਿਟੀ ਨੇ ਸਾਡੇ ਇਲਾਕੇ ਵਿੱਚ ਵੇਚ ਕਰਨਾ ਹੈ ਉਸ ਤੋਂ ਬਾਅਦ ਦਿੱਲੀ ਜਾ ਕੇ ਉਹਨਾਂ ਨੇ ਉਹਦਾ ਅਨੈਕਸ ਕਰਕੇ ਜੋ ਵੀ ਪੰਜਾਬ ਸਰਕਾਰ ਜਾਂ ਪੰਜਾਬ ਦੇ ਲੋਕ ਜਾਂ ਪੰਜਾਬ ਦੇ ਕਿਸਾਨ ਪੰਜਾਬ ਦੇ ਸ਼ਹਿਰ ਵਾਲੇ ਮੰਗ ਕਰ ਰਹੇ ਹਨ ਕਿ ਝੋਨੇ ਦੀ ਕੁਆਲਿਟੀ ਜਿਹੜੀ ਆ ਉਹ ਇੱਥੇ ਕੋ ਬਿਹਤਰ ਨਹੀਂ ਹੈ ਸਾਨੂੰ ਰੈਡ ਅਫੈਕਟਡ ਏਰੀਆ ਾਂ ਕਰਕੇ ਇੱਥੇ ਜੋ ਵੀ ਲੁਕਸ ਪਿਆ ਆ ਡੈਮੇਜ ਦੀ ਮਾਤਰਾ ਡਿਸਕਿਲਰ ਦੀ ਮਾਤਰਾ ਜਾਂ ਛਿਰੜੀ ਮਾਤਰਾ ਹੈ ਉਹਦਾ ਬਿਚੈਕਸ਼ਨ ਕਰਨਗੇ ਤੇ ਦੋ ਚਾਰ ਨੁਕਤੇ ਦਾ ਉਹ ਜਰਾ ਰਿਪੋਰਟ ਪੰਜਾਬ ਸਰਕਾਰ ਨੂੰ ਭੇਜਣਗੇ ਵੀ ਇਸ ਸਾਲ ਅਰਾਈਸ਼ ਵਿੱਚ ਝੋਨੇ ਵਿੱਚ ਕੀ ਉਹਨਾਂ ਨੇ ਛੋਟ ਦੇਣੀ ਹੈ ਅਸੀਂ ਭਾ ਸਰਕਾਰ ਕੋਲ ਪੰਜਾਬ ਸਰਕਾਰ ਮੰਗ ਕਰਦੇ ਹਾਂ ਜੋ ਕਿ ਜਿਆਦਾ ਮੀਆਂ ਦਾ ਨੁਕਸਾਨ ਹੋਇਆ ਹੈ ਉਹ ਇਹ ਵਿੱਚ ਸਾਨੂੰ ਡੈਮੇਜ ਪੰਜ ਡਿਸਕਲਰ ਆਟ ਤੇ ਬ੍ਰੋਕਨ ਟੀ ਲੋਕਾਂ ਦੀ ਮਾਤਰਾ ਬਹੁਤ ਜ਼ਿਆਦੀ ਵਧ ਗਈ ਹੈ ਤੇ ਪਾ ਸਰਕਾਰ ਕੋ ਪੰਜਾਬ ਸਰਕਾਰ ਅਸੀਂ ਬੇਨਤੀ ਕਰਦੇ ਹਾਂ ਮੰਗ ਕਰਦੇ ਹਾਂ ਕਿ ਸਾਨੂੰ ਜਿਹੜੇ ਸ਼ਗਾਵਾਂ ਦੇ ਆ ਜੀਣ ਵੀ ਘਟਾਈ ਜਾਵੇ ਡੈਮੇਜ ਕਲ ਦੀ ਮਾਤਰਾ ਜਿਹੜੀ ਆ ਪੰਜ ਡੈਮੇਜ ਆਟਸਕਲ ਮਿਲੋਂ ਕੁੱਲ ਦਤਾ ਜਾ ਸਰ ਜਿਹੜੀ ਇਹ ਕੇਂਦਰੀ ਟੀਮ ਅੱਜ ਆਈ ਹੈ ਇੱਥੇ ਅੰਦੋਲਾ ਕਰਨ ਇੱਕ ਹੀ ਪੱਖ ਦੇਖਿਆ ਹੈ ਉਹਨਾਂ ਨੇ ਇਹਨਾਂ ਨੇ ਮੰਡੀ ਦੇ ਵਿੱਚ ਜੋ ਖਸਾਂ ਚੋਨਾ ਲੈ ਕੇ ਆ ਰਹੇ ਆ ਉਹਦੀ ਕੁਆਲਿਟੀ ਦੇ ਇਹ ਸੈਂਪਲ ਲੈ ਕੇ ਗਏ ਆ ਸੈਂਪਲ ਲੈ ਕੇ ਦਿੱਲੀ ਜੋ ਉਹਨਾਂ ਦੀ ਰਿਪੋਰਟੀਆਂ ਆਉਂਦੀਆਂ ਆ ਸਰਕਾਰਾਂ ਦੀਆਂ ਉਹਦੇ ਚ ਦੇਖਣਗੇ ਵਿੱਚ ਡੈਮੇਜ ਦੇ ਸਕਦਰ ਦੀ ਬਾਤ라 ਕਿੰਨੀ ਹੈ ਉਹਦੇ ਮਦਾਰਕ ਇਹ ਪੰਜਾਬ ਨੂੰ ਸ਼ੋਰਦ ਦੇ ਜੀ ਤੁਹਾਡਾ 30 ਹੋ ਜਾਂਦਾ 30 ਉਹਨੇ ਵੀ ਜਿਹੜੀ ਕੁਆਲਿਟੀ ਉਸ ਦਾ ਵੀ ਆ ਗਿਆ ਜਿਹਦੇ ਨਾਲ ਇਹਦਾ ਤੁਸੀਂ ਅੱਗੇ ਸ਼ੈੱਪ ਚੱਲਣਗੇ ਆ ਤੋਂ ਬਾਅਦ ਜੋ ਨਿਕਰਨਾ ਕੋਈ ਪਾਤਰ ਘੱਟ ਨਹੀਂ ਜਾਣਾ ਸਾਰਿਆਂ ਨੇ ਦੇਖਿਆ ਜਲਾਈ ਹੋਰ ਕਰ ਕਿੰਨੀ ਭਾਰੀ بارش ਦਰਿਆਵਾਂ ਦਾ ਛਾੜ ਲੋਕਾਂ ਦਾ ਜਿਹੜਾ ਨੁਕਸਾਨ ਸਾਰਾ ਕੁਝ ਹੁੰਦਾ ਰਿਹਾ ਸਾਡੀ ਭਾਰਤ ਸਰਕਾਰ ਕੋ ਮੰਗ ਹੈ ਪੰਜਾਬ ਦੇ ਬਾਰਡਰ ਏਰੀਆ ਹੈ ਖਸਾਨੇ ਏਰੀਆ ਹੈ ਸਾਨਾ ਬਦ ਇੰਡੀਆ ਦੇ ਵਿੱਚ ਪਾਸ ਕਰ ਚੋ ਨਰਕ ਦਾ ਯੋਗਦਾਨ ਪਾਉਂਦਾ ਹੈ ਸਾਡੀ ਕਿਸਾਨਾਂ ਨਾਲ ਅਮਦਨ ਦੀ ਦੇੜੇ ਹੋਏ ਕਿਸਾਨਾਂ ਦਾ ਵੀ ਸੋਚੋ ਅਗਾਇਸ਼ਾ ਦੇ ਗਾਂ ਚੋਬਲਾ ਕਿਤੇ ਨਹੀਂ ਹੈ ਕਿਨਾਂ ਦੀ ਜਿਹੜੀ ਮਾਤਰਾ ਡਾਇਮੰਡ ਰਕਣ ਕਿੜੀ ਦੀ ਉਹ ਵੀ ਘਟਾਈ ਜਾਂਦੀ ਹੈ ਜਿਹੜੀ ਮਾਤਰਾ ਪ੍ਰੋਡਕਸ਼ਨ ਘਟ ਗਈ ਇਸ ਵਕਤ ਦੇ ਦਿੱਤਾ ਜਿਹੜਾ ਉਤਪਾਦਨ ਵੀ ਘਟ ਹੈਗਾ ਜਦੋਂ ਇਹ ਪ੍ਰੋਡਕਸ਼ਨ ਵੀ ਘਟ ਗਈ ਉਹ ਬਣਾ ਦਿੰਦੇ ਸੇਡਾ ਕੀ ਇਫੈਕਟ ਪੈਣਾ ਹੈ ਕਿ ਪੰਜਾਬ ਦੇ ਵਿੱਚ ਜਿਹੜੀ ਆ ਕਿ ਬੰਪਰ ਫਸਲ ਆਉਂਦੀ ਦੀ ਸੁਭਾਵਨਾ ਸੀ ਤਕਰੀਬਨ 2 ਕੋਰ 5 ਲੱਖਾਂ ਦੀ ਆ ਸੀ ਵੀ ਚੋਣਾ ਕੱਲ੍ਹ ਹੋਏਗਾ ਪਰ ਮੈਨੂੰ ਨਹੀਂ ਲੱਗਦਾ ਜੋ ਜੋ ਗਵਰਨਮੈਂਟ ਦਾ ਟਾਰਗੇਟ ਹੈ ਉਹ ਪੂਰਾ ਹੋ ਸਕੇ ਜਿੰਨਾ ਵੀ ਚੋਣਾ ਕਟੂਗਾ ਤੁਹਾਨੂੰ ਜੀ ਕਿਸਾਨਾਂ ਦਾ ਫਰਿਆ ਤੁਹਾਡੇ ਵੀ ਕੋਈ ਟਾਰਗੇਟ ਕੋਈ ਪ੍ਰੋਬਲਮ ਹੋਊਗੀ ਜਦੋਂ ਕੀ ਟਾਰਗੇਟ ਨਹੀਂ ਹੁੰਦੇ ਸਾਨੂੰ ਸਰਕਾਰ ਆਪਣੀ ਨੀਤੀ ਮੁਤਾਬਕ ਚੋਣੇ ਦੀ ਲੜਵੜ ਕਰਦੀ ਆ ਉਹ ਵੈਕਟਰੀ ਸਰ ਜਿਹੜੇ ਕਿਸਾਨਾਂ ਦਾ ਆਰਤੀਆਂ ਦਾ ਸਹਿਲਾਵਾ ਸਾਨੂੰ ਹੈ ਬਿਲਕੁਲ ਸਾਦੀ ਪੂਰੀ ਹੁੰਦੜੀ ਕਿਸਾਨਾਂ ਨਾਲ ਵੀ ਹੈ ਹਰ ਦਿਨ ਵੀ ਹੈ ਅਸੀਂ ਪੂਰੇ ਯਤਨ ਕਰਾ ਕੇ ਉਹਨਾਂ ਦੀ ਜਿੱਦਾਂ ਦਾ ਵੀ ਮਾਲ ਆਇਆ ਉਹ ਮੰਡੀ ਦੇ ਵਿੱਚੋਂ ਉਠਾ ਲਿਆ ਜਿੱਦਾਂ ਕਿ ਇੱਥੇ ਕੱਲ ਤੋਂ ਪਾਸੋਂ ਇੱਥੇ ਜਥੇਬੰਦੀਆਂ ਆਈਆਂ ਕਿਸਾਨ ਜਥੇਬੰਦੀਆਂ ਉਹ ਕਹਿ ਰਹੀਆਂ ਕਿ ਕਿਸੇ ਢੇਰੀ ਤੇ ਸਰਕਾਰੀ ਰੇਟ ਤੋਂ 50 ਰੁਪਏ ਘੱਟ ਕੀਤੇ ਜਾ ਰਹੇ ਕਿਤੇ 100 ਘੱਟ ਕੀਤੇ ਜਾ ਰਹੇ ਕਿਤੇ ਕੋਈ ਨਹੀਂ ਉਹ ਸਰਕਾਰੀ ਮਾਪਦੰਡ ਤੇ ਮੁਤਾਬਕ ਚੋਣਾ ਆਉਂਦਾ ਹੈ ਉਹ ਸਰਕਾਰੀ ਰੇਟਾਂ ਨਾਲ ਲਿਖਦਾ ਹੈ ਜਿਹਦੇ ਵਿੱਚ ਡੈਮੇਜ ਦੀ ਬਹੁਤ ਜ਼ਿਆਦਾ ਮਾਤਰਾ ਹੈ ਜਾਂ ਨਮੀ ਦੀ 22 25 28 ਆ ਰਿਹਾ ਹੈ ਦਰਿਆ ਦਾ ਉਹਦੇ ਜੋ ਮੁਦਾਬਕ ਅਸੀਂ ਜੇ ਕੋਈ ਜੱਟ ਚਾਹੁੰਦਾ ਹੋਵੇ ਤਾਂ ਲੈਨੇ ਆ ਨਹੀਂ ਤਾਂ ਆਪਣਾ ਸਖਾ ਕੇ ਦੁਬਾਰਾ ਗੌਰਮੈਂਟ ਦੇ ਭੱਤੀ ਕਰਤ ਪਈ ਜਾਂਦਾ ਪ੍ਰਧਾਨ ਦੇ ਨਾਤੇ ਕਿਸਾਨਾਂ ਨੂੰ ਸਹੀ ਮਦਦ ਦੇਣਾ ਮੇਰੀ ਤਾਂ ਸਾਰਿਆਂ ਅਗੇ ਹੱਥ ਜੋੜ ਕੇ ਬੇਨਤੀ ਹੈ ਕਿ ਮਾਦ ਉਸਕਾ ਕੇ ਵੱਡੋ ਸਾਫ ਤੋਂ ਤਾਂ ਵੱਡੋ ਟ੍ਰੇਲ ਬਹੁਤ ਜ਼ਿਆਦਾ ਭਰੀ ਹੈ 10 ਤੋਂ 5 ਵਜੇ ਤੱਕ ਹੀ ਕੰਬੈਨ ਚਲਾ ਕੇ ਤਾਂ ਕਿ ਮੰਡੀ ਕਰਨ ਵੇਲੇ ਕੋਈ ਜੱਟ ਨੂੰ ਪਰੇਸ਼ਾਨੀ ਨਾ ਹੋ あ。